ਮੁਰਦਾਬਾਦ! ਮੁਰਦਾਬਾਦ! ਅਗਦਾਰਾ ਅਗਦਾਰਾ। ਬੀਜੇਪੀ ਨਾਲ ਯਾਰੀਆਂ ਪਕਾਉਣ ਵਾਲਾ ਅਕਾਲੀ ਦਲ ਮੁਰਦਾਬਾਦ! ਮੁਰਦਾਬਾਦ! ਬੀਜੇਪੀ ਨਾਲ ਯਾਰੀ ਪਕਾਉਣ ਵਾਲਾ ਅਕਾਲੀ ਦਲ ਮੁਰਦਾਬਾਦ! ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ! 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 ਭੱਜਣ ਵਾਲੇ ਲੀਡਰ ਮੁਰਦਾਬਾਦ! ਮੁਰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਮਹਿਮਾ ਸਰਜਾ ਦੀ ਟੀਮ ਸੁਖਬੀਰ ਬਾਦਲ ਦੇ ਆਉਣ ਤੇ ਉਹਨੂੰ ਸਵਾਲ ਪੁੱਛਣ ਲਈ ਖੜੀ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਮਹਿਮਾ ਸਰਜਾ ਵਿਖੇ ਕਿ ਸੁਖਬੀਰ ਬਾਦਲ ਤੋਂ ਸਵਾਲ ਪੁੱਛੇ ਜਾਣਗੇ ਕਿ ਤੁਸੀਂ ਕਿਸੇ ਦਿਨ ਕਹਿੰਦੇ ਸੀ ਵੀ ਜੋ ਇਹ ਕਾਨੂੰਨ ਹੈ ਮੋਦੀ ਨੇ ਬਣਾਏ ਆ, ਬਹੁਤ ਚੰਗੇ ਆ, ਇਸ ਲਈ ਇਹ ਕਾਨੂੰਨ ਚੰਗੇ ਆ, ਕਿਸਾਨਾਂ ਨੂੰ ਪਤਾ ਨਹੀਂ। ਪਰ ਬਾਅਦ ਚ ਜਦੋਂ ਕਿਸਾਨਾਂ ਦਾ ਦਬਾਅ ਪਿਆ, ਉਹਨੇ ਅਸਤੀਫਾ ਦਿੱਤਾ। ਇਸ ਕਰਕੇ ਕਿ ਇਹ ਸਵਾਲ ਪੁੱਛਣੇ ਆ, ਸਵਾਲ ਪੁੱਛਣ ਲਈ ਕਿਸਾਨ ਖੜੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਮਹਿਮਾ ਸਰਜਾ, ਨੇੜੇ ਹੋਰ ਪਿੰਡਾਂ ਦੇ ਸਾਰੇ ਕਿਸਾਨ ਪਹੁੰਚੇ ਆ, ਜੋ ਕਿ ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ।
ਵੀਰ ਬਾਦਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵੀਰ ਬਾਦਲ ਮੁਰਦਾਬਾਦ।
ਇੱਥੇ ਖੜ ਕੇ ਲਾਈ ਚਲੋ, ਇੱਥੇ ਖੜ ਕੇ। ਮੁਰਦਾਬਾਦ, ਮੁਰਦਾਬਾਦ। ਜਿਹੜੀ ਮਾੜੀ ਸੀ ਪਹਿਲਾਂ ਤੁਸੀਂ ਕਹਿੰਦੇ ਸੀ ਚੰਗੇ ਆ, ਇਹ ਕਾਨੂੰਨ ਬਹੁਤ ਚੰਗੇ ਜ਼ਿਮੀਂਦਾਰ ਵਾਸਤੇ, ਮਗਰੋਂ ਕਿਉਂ ਮਾੜੇ ਬਣ ਗਏ ਜਦੋਂ ਕਿਸਾਨ ਜਥੇਬੰਦੀਆਂ ਨੇ ਤੁਹਾਡਾ ਘਰ ਘੇਰ ਲਿਆ? ਇਸ ਕਰਕੇ ਅਸੀਂ ਪੁੱਛਣਾ ਸੀ। ਫਿਰ ਬੰਦੀ ਸਿੰਘ ਇਹਨਾਂ ਦੇ ਜਦੋਂ ਇਹ ਹਕੂਮਤ 'ਚ ਨਹੀਂ ਹੁੰਦੇ ਉਦੋਂ ਇਹਨਾਂ ਦੇ ਬੰਦੀ ਸਿੰਘ ਯਾਦ ਆ ਜਾਂਦੇ ਆ। ਇਹ ਪੱਚੀ ਸਾਲ ਵੀਹ ਰਾਜ ਕਰਕੇ ਪਹਿਲਾਂ ਇਹਨਾਂ ਦੇ ਬੰਦੀ ਸਿੰਘ ਨਹੀਂ ਯਾਦ ਆਏ। ਇਹੋ ਜਿਹੇ ਕਈ ਮੁੱਦੇ ਆ ਜਿਹੜੇ ਇਹਨਾਂ ਦੇ ਜਦੋਂ ਇਹ ਸਰਕਾਰ 'ਚ ਨਹੀਂ ਹੁੰਦੇ ਉਦੋਂ ਚੱਕ ਲੈਂਦੇ ਆ। ਉਹ ਇਹਨਾਂ ਨੂੰ ਸਰਕਾਰ ਨਾਲ ਕੋਈ ਨਹੀਂ, ਉਹ ਇਹਨਾਂ ਨੇ ਬੀਜੇਪੀ ਨਾਲ ਯਾਰੀਆਂ ਰੱਖਣੀਆਂ, ਸੈਂਟਰ ਨਾਲ ਯਾਰੀਆਂ ਪਕਾਉਣੀਆਂ, ਪੰਜਾਬ ਜਾਵੇ ਢੱਠੇ ਖੂਹ 'ਚ।
ਹੁਣ ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਜੀ?
ਸਾਡੀਆਂ ਮੰਗਾਂ ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ ਪੂਰੇ ਕਰਾਏ ਨਾ ਇਹਨਾਂ ਨੇ। ਬੀਜੇਪੀ ਤੋਂ ਇੰਨੇ ਸਾਲ ਰਹੇ ਆ ਸਰਕਾਰ 'ਚ, ਕੋਈ ਵਾਅਦਾ ਪੂਰਾ ਕਰਾਇਆ ਇਹਨਾਂ ਨੇ? ਕੈਬਨਿਟ ਮੰਤਰੀ ਵੀ ਰਹਿ ਗਏ, ਉਹ ਤਾਂ ਦਸਤਖਤ ਕਰ ਗਏ ਵੀ ਕਾਨੂੰਨ ਬੜੇ ਚੰਗੇ ਐ। ਉਦੋਂ ਅੱਛਾ ਅਨਪੜ੍ਹ ਸੀ ਨਹੀਂ ਇਹ ਹਰਸਿਮਰਤ, ਜਦੋਂ ਕਹਿ ਜਾਂਦੀ ਸੀ ਕਿ ਸਾਨੂੰ ਤਾਂ ਧੋਖੇ 'ਚ ਰੱਖਿਆ। ਇਹ ਇੰਨੀ ਅਨਪੜ੍ਹ ਤਾਂ ਨਹੀਂ ਸੀ ਹਰਸਿਮਰਤ ਵੀ ਕਾਨੂੰਨ ਪੜ੍ਹ ਕੇ ਦਸਤਖਤ ਕਰਿਆ ਕੈਬਨਿਟ 'ਚ ਨੇ।
ਸਾਡੇ ਪੱਚੀ ਟਰੈਕਟਰ ਤੋੜਿਆ ਉੱਥੇ, ਪੱਚੀ।
ਸਾਡੇ ਟਰੈਕਟਰ ਭੰਨ ਤੇ ਉੱਥੇ ਇਹਨਾਂ ਦਾ ਹਲਕਾ ਇੰਚਾਰਜ ਕੋਈ ਆ ਕੇ ਨਹੀਂ ਖੜਾ ਟਰੈਕਟਰ ਵਾਲਿਆਂ ਦੇ ਘਰੇ, ਕਿਸੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ ਵੀ ਬਹੁਤ ਮਾੜਾ ਹੋਇਆ।
ਇੱਕ ਦਿਨ ਨਹੀਂ ਉੱਥੇ ਇਹ ਗਏ।
ਇਹ ਸੁਖਬੀਰ ਬਾਦਲ ਨੇ ਜਿੱਦੇ ਪੰਜਾਬ ਬਚਾਓ ਯਾਤਰਾ ਬਚਾਓ ਆਪ ਹੀ ਖਾ ਕੇ ਆਪ ਹੀ ਚੱਲ ਪਿਆ ਬਚਾਉਣ। ਇਹ ਆਂਦਾ ਵੀ ਮੇਰੇ ਪੰਜਾਬ ਬਚਾਓ ਯਾਤਰਾ ਨੂੰ ਖਰਾਬ ਕਰਨ ਵਾਸਤੇ ਕਿਸਾਨਾਂ ਨੇ ਆਹ ਮੋਰਚਾ ਵਿੱਢਿਆ, ਜਿਹੜਾ ਅਸੀਂ ਬਾਰਡਰਾਂ ਦੇ ਮੋਰਚਾ ਲਾਇਆ।
ਆਪ ਹੀ ਮਾਰ ਕੇ ਆਪ ਹੀ ਦੂਜੇ ਪਾਸੇ।
ਹਾਲਾਂਕਿ ਅਸੀਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹ ਸੈਂਟਰ ਸਰਕਾਰ ਦੇ ਯਾਦ ਕਰਾਉਣ ਚੱਲੇ ਸੀ ਵੀ ਆਹ ਆਹ ਮੰਗਾਂ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ, ਇਹ ਵਾਅਦੇ ਤੁਹਾਡੀ ਸਰਕਾਰ ਰਹਿੰਦੀ ਹੈ ਤਿੰਨ ਚਾਰ ਮਹੀਨੇ ਪੂਰੇ ਕਰੋ। ਇਹ ਅਸੀਂ ਤਾਂ ਉਹ ਵਾਅਦੇ ਪੂਰੇ ਕਰਾਉਣ ਚੱਲੇ ਸੀ, ਇਹ ਆਂਦਾ ਮੇਰੀ ਪੰਜਾਬ ਬਚਾਓ ਯਾਤਰਾ ਹੀ ਖਰਾਬ ਕਰਨ ਚੱਲੇ ਸੀ, ਆਪ ਹੀ ਖਾ ਕੇ ਆਪ ਹੀ ਬਚਾਉਣ ਚੱਲ ਪਏ। ਇਹੋ ਜਿਹੀਆਂ ਸਾਡੀਆਂ ਸਿੰਘਾਂ ਭਾਈ ਸਾਹਿਬ।